ਦੂਜਾ ਸਟੈਪ, ਪਹਿਲਾ ਸਟੈਪ ਏ ਉਹਨਾਂ ਨੂੰ ਸੀਰੀਅਸ ਨਾ ਲਓ। ਦੂਜਾ ਸਟੈਪ, ਤੇ ਦੂਜਾ ਸਟੈਪ ਪਹਿਲੇ ਸਟੈਪ ਤੋਂ ਔਖਾ ਹੋਵੇਗਾ। ਹਰ ਸਟੈਪ ਔਖਾ ਏ ਅੱਗੇ ਅੱਗੇ। ਇਗਨੋਰ ਕਰਨਾ ਸੌਖਾ ਏ, ਪਰ ਅਗਲੀ ਗੱਲ ਔਖੀ ਏ। ਤੁਸੀਂ ਮਾਫ ਕਰਨ ਤੋਂ ਪਹਿਲਾਂ ਉਹਨਾਂ ਦੇ ਮਾਫੀ ਮੰਗਣ ਦਾ ਇੰਤਜ਼ਾਰ ਨਹੀਂ ਕਰ ਸਕਦੇ। ਕਈ ਵਾਰੀ ਲੋਕ ਸਾਡੇ ਨਾਲ ਬੁਰਾ ਕਰਦੇ ਆ ਤੇ ਅਸੀਂ ਇੰਤਜ਼ਾਰ ਕਰਦੇ ਰਹਿੰਦੇ ਆ, ਲੱਕੀ ਸਾਹਿਬ, ਕਿ ਉਹ ਆਉਣਗੇ, ਉਹ ਮਾਫੀ ਮੰਗਣਗੇ ਤੇ ਫਿਰ ਅਸੀਂ ਮਾਫ ਕਰ ਦਾਂਗੇ। ਬਾਈਬਲ ਐਵੇਂ ਨਹੀਂ ਕਹਿੰਦੀ। ਯਿਸੂ ਮਸੀਹ ਸਲੀਬ ਦੇ ਉੱਤੇ ਚੜ੍ਹਿਆ ਹੋਇਆ ਤੇ ਸਲੀਬ ਤੇ ਚੜ੍ਹ ਕੇ ਮੇਰੇ ਯੀਸ਼ੂ ਨੇ ਕੀ ਕਿਹਾ ਸੀਗਾ ਭਲਾ? ਮੇਰੇ ਯੀਸ਼ੂ ਨੇ ਕਿਹਾ, ਕਹਿੰਦਾ, "ਪਿਤਾ, ਇਹਨਾਂ ਨੂੰ ਮਾਫ ਕਰ ਦੇ, ਕਿਉਂਕਿ ਇਹ ਨਹੀਂ ਜਾਣਦੇ ਇਹ ਕੀ ਕਰਦੇ ਆ।" ਬਹੁਤ ਸਾਰੇ ਲੋਕ ਜਿਹੜੇ ਤੁਹਾਡੇ ਨੂੰ ਦੁਖੀ ਕਰਦੇ ਆ, ਬਹੁਤ ਸਾਰੇ ਲੋਕ ਜਿਹੜੇ ਤੁਹਾਡੇ ਸੱਟਾਂ ਮਾਰਦੇ ਆ, ਬਹੁਤ ਸਾਰੇ ਲੋਕ ਜਿਹੜੇ ਤੁਹਾਡੇ ਨਾਲ ਬਦਤਮੀਜ਼ੀ ਕਰਦੇ ਆ, ਉਹ ਇਹ ਨਹੀਂ ਸੋਚਦੇ ਅਸੀਂ ਕੁਝ ਗਲਤ ਕੀਤਾ ਏ। ਉਹ ਸੋਚਦੇ ਅਸੀਂ ਆਪਣੀ ਥਾਂ ਤੇ ਸਹੀ ਆ। ਤੇ ਤੁਸੀਂ ਉਹਨਾਂ ਦੀ ਮਾਫੀ ਦਾ ਇੰਤਜ਼ਾਰ ਨਹੀਂ ਕਰ ਸਕਦੇ ਕਿ ਉਹ ਤੁਹਾਡੇ ਕੋਲੋਂ ਆਣ ਕੇ ਮਾਫੀ ਮੰਗਣਗੇ ਤੇ ਫਿਰ ਤੁਸੀਂ ਉਹਨਾਂ ਨੂੰ ਮਾਫ ਕਰੋਗੇ। ਨਹੀਂ, ਤੁਹਾਨੂੰ ਮਾਫ ਕਰਨਾ ਹੀ ਪੈਣਾ ਹੈ। ਜੇ ਤੁਸੀਂ ਮਾਫ ਨਹੀਂ ਕਰਦੇ ਹੋ ਤੇ ਫਿਰ ਤੁਸੀਂ ਕੀ ਕਰ ਰਹੇ ਹੋ? ਤੁਸੀਂ ਆਪਣੇ ਅੰਦਰ ਗੁੱਸੇ ਨੂੰ ਫੜ ਕੇ ਬੈਠੇ ਹੋ ਤੇ ਬਦਲੇ ਦੀ ਭਾਵਨਾ ਤੁਹਾਨੂੰ ਅੰਦਰੇ ਅੰਦਰ ਖਾ ਜਾਵੇਗੀ। ਇਹ ਬਦਲੇ ਦੀ ਭਾਵਨਾ, ਇਹ ਨਾ ਮਾਫ ਕਰਨਾ, ਇਹ ਕੁੜੱਤਣ ਤੁਹਾਨੂੰ ਖਾ ਜਾਏਗੀ। ਤੁਸੀਂ ਦੁਖੀ ਰਹੋਗੇ ਤੇ ਤੁਸੀਂ ਦੁਖੀ ਹੋਏ ਬੈਠੇ ਹੋ, ਉਹ ਭੁੱਲੇ ਬੈਠੇ ਨੇ। ਹਾਲੇਲੂਇਆ। ਬਹੁਤ ਸਾਰੇ ਲੋਕ ਜਿਨ੍ਹਾਂ ਨੇ ਮੇਰੇ ਨਾਲ ਬੇਵਕੂਫੀਆਂ ਕੀਤੀਆਂ, ਉਹਨਾਂ ਨੇ ਮੇਰੇ ਕੋਲ ਕਦੇ ਮਾਫੀ ਨਹੀਂ ਮੰਗੀ। ਕਦੇ ਨਹੀਂ ਉਹਨਾਂ ਨੇ ਆਣ ਕੇ ਮੈਨੂੰ ਕਿਹਾ ਕਿ ਭਾਜੀ, ਸਾਡੇ ਕੋਲੋਂ ਗਲਤੀ ਹੋ ਗਈ, ਸਾਨੂੰ ਮਾਫ ਕਰ ਦਿਓ। ਪਰ ਮੈਂ ਉਹਨਾਂ ਨੂੰ ਕਦੇ ਦਾ ਮਾਫ ਕਰਤਾ। ਹਾਲੇਲੂਇਆ। ਕਿਉਂ? ਕਿਉਂਕਿ ਜੇ ਮੈਂ ਨਹੀਂ ਮਾਫ ਕਰਾਂਗਾ, ਇਹ ਬਦਲੇ ਦੀ ਭਾਵਨਾ ਦੀ ਤਰ੍ਹਾਂ ਹੈ। ਤੇ ਇਸ ਤਰ੍ਹਾਂ ਹੈ ਕਿ ਤੁਸੀਂ ਜ਼ਹਿਰ ਪੀ ਰਹੇ ਹੋ ਰੋਜ਼, ਇਸ ਆਸ ਦੇ ਨਾਲ ਕਿ ਜਿਹੜਾ ਜ਼ਹਿਰ ਤੁਸੀਂ ਪੀ ਰਹੇ ਹੋ, ਇਹ ਜ਼ਹਿਰ ਦੇ ਨਾਲ ਉਹ ਬੰਦਾ ਮਰ ਜਾਏਗਾ। ਸੋਚੋ ਗੱਲ ਨੂੰ। ਤੁਸੀਂ ਜ਼ਹਿਰ ਪੀ ਰਹੇ ਹੋ ਇਹ ਸੋਚ ਕੇ ਕਿ ਜਿਹੜੀ ਜ਼ਹਿਰ ਮੈਂ ਪੀ ਰਿਹਾ, ਇਹਦੇ ਨਾਲ ਉਹ ਬੰਦੇ ਨੇ ਮਰ ਜਾਣਾ। ਪਿਆਰਿਓ, ਅੱਜ ਦੇ ਦਿਨ 'ਚ ਹੀ ਫੈਸਲਾ ਕਰੋ, ਏਦਾਂ ਨਾ ਕਦੇ ਹੋਇਆ, ਨਾ ਹੀ ਕਦੇ ਹੋਣਾ ਏ। ਅੱਜ ਹੀ ਉਹਨਾਂ ਨੂੰ ਮਾਫ ਕਰ ਦਿਓ।
ਇਹ ਅਕਲਮੰਦੀ ਦੀ ਗੱਲ ਏ ਭਲਾ ਕਿ ਜਿਹੜੀ ਗੱਲ ਪ੍ਰਭੂ ਨੇ ਸਾਨੂੰ ਕਹੀ, ਉਹਨੂੰ ਨਾ ਕਰੀਏ? ਪ੍ਰਭੂ ਨੇ ਸਾਨੂੰ ਬਣਾਇਆ, ਪ੍ਰਭੂ ਨੂੰ ਪਤਾ ਅਸੀਂ ਕਿਹੋ ਜਿਹੇ ਆਂ, ਇਸੇ ਕਰਕੇ ਉਹਨੇ ਕਿਹਾ ਸੀਗਾ, ਮਾਫ ਕਰ ਦੋ। ਕੀ ਕਰ ਦੋ? ਮਾਫ ਕਰ ਦੋ। ਹਾਲੇਲੂਇਆ।